ਬੋਲ ਬਾਬਾ ਸੁਖਾਨੰਦ ਕੀ ਜੈ, ਬੋਲ ਮਾਤਾ ਦਾਤੀ ਕੀ ਜੈ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਮਾਤਾ ਦਾਤੀ ਮੰਦਰ ਦੇ। ਜੈ ਮਾਤਾ ਦੀ।
ਜੈ ਮਾਤਾ ਦੀ। ਮਾਤਾ ਸੁਖ ਦਾਤੀ, ਸੁੱਖਾਂ ਦੇਣ ਵਾਲੀ, ਸੁੱਖਾਂ ਪੂਰੀਆਂ ਕਰਨ ਵਾਲੀ ਮਾਤਾ ਦਾਤੀ। ਤੁਸੀਂ ਦਰਸ਼ਨ ਕਰੋ ਅੱਜ ਇਹ ਚੌਦਿਆਂ ਵਾਲੇ ਦਿਨ ਇਸ ਸਥਾਨ ਦੇ ਉੱਤੇ ਵੱਡੀ ਗਿਣਤੀ ਵਿੱਚ ਲੋਕ ਆ ਕੇ ਮੱਥਾ ਟੇਕਦੇ ਨੇ ਅਤੇ ਆਪਣੀਆਂ ਮਨੋਕਾਮਨਾ ਪੂਰੀ ਕਰਦੇ ਨੇ। ਜੈ ਮਾਤਾ ਦਾਤੀ ਦੀ।
ਤੁਰ ਕੇ ਹੀ ਤੁਰ ਕੇ ਬਣਾਇਆ ਜੀ। ਆ ਲੱਗੀਏ
ਵੀਰਨ ਸਿੰਘ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਆ ਚਾਲੀ ਮੋੜ ਤੇ ਦਸ ਪੰਜਾਹ ਰੱਖ। ਬਾਬਾ ਮਾਤਾ ਦੇ ਘਰੇ ਕੀ ਕੋਲ
ਇੱਥੇ ਹੀ ਨਹੀਂ ਹੋਣੇ ਜੀ, ਇਹਦਾ ਗੱਲ ਹੀ ਹੈ ਜੀ।
ਕੋਈ ਨਾ ਕੋਈ ਆਰਾਮ ਨਾਲ ਲੈ ਲੈ। ਧੰਨਵਾਦ।
ਜੈ ਮਾਤਾ ਦਾਤੀ ਦੀ ਜੈ, ਸੁਖ ਦਾਤੀ ਦੀ, ਸੁੱਖਾਂ ਪੂਰੀਆਂ ਕਰਨ ਵਾਲੀ ਮਾਤਾ ਦਾਤੀ, ਬਾਬਾ ਸੁਖਾਨੰਦ ਦੀ ਚੇਲੀ, ਜਿਸ ਦਾ ਅੱਜ ਚੇਤ ਚੌਦਾਂ ਵਾਲੇ ਦਿਨ ਅੱਜ ਇੱਥੇ ਪੂਜਨ ਹੋ ਰਿਹਾ। ਵੱਡੀ ਗਿਣਤੀ ਵਿੱਚ ਆਏ ਲੋਕ ਇੱਥੇ ਨਤਮਸਤਕ ਹੋ ਕੇ ਆਪਣੀਆਂ ਮਨੋਕਾਮਨਾ ਪੂਰਨ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵਿਨੋਦ ਕੁਮਾਰ ਜੀ ਵੀ ਸਾਡੇ ਇੱਥੇ ਮਾਤਾ ਦਾਤੀ ਦੇ ਦਰਸ਼ਨ ਕਰਨ ਆਏ ਨੇ। ਤੁਸੀਂ ਦੇਖ ਸਕਦੇ ਹੋ ਹਰੇਕ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਜਿਸ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ, ਬੱਚਾ ਹੁੰਦਾ ਜਾਂ ਵਿਆਹ ਹੁੰਦਾ, ਉਹ ਨਿੰਮ ਵੀ ਬੰਨ੍ਹ ਕੇ ਜਾਂਦਾ।
ਬੋਲ ਮਾਤਾ ਦਾਤੀ ਕੀ ਜੈ, ਬੋਲ ਬਾਬਾ ਸੁਖਾਨੰਦ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਤੁਹਾਡਾ ਆਪਣਾ Vaid Sat Pal Garg Tapa. ਮੈਂ ਕਾਮਨਾ ਕਰਦਾ ਮਾਤਾ ਦਾਤੀ ਅੱਗੇ ਕਿ ਸਭ ਦੀਆਂ ਮਨੋਕਾਮਨਾ ਪੂਰਨ ਹੋਣ ਅਤੇ ਸਭ ਦੇ ਘਰੇ ਸੁੱਖ ਸ਼ਾਂਤੀ ਹੋਵੇ। ਵੀਡੀਓ ਲਾਈਕ, ਸ਼ੇਅਰ ਵ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਮਾਤਾ ਦਾਤੀ ਦੀ ਜੈ, ਬਾਬਾ ਸੁਖਾਨੰਦ ਜੀ ਮਹਾਰਾਜ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ। ਭਗਤ ਜੀ, ਲੰਗਰ ਜ਼ਰੂਰ ਛਕ ਕੇ ਜਾਣਾ ਭਗਤ ਜੀ। ਇਹ ਮਹਾਮਾਈ ਦਾ ਪ੍ਰਸ਼ਾਦ ਹੈ ਭਗਤ ਜੀ।
ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਵਾਹ ਜੀ ਵਾਹ।
ਮਾਤਾ ਦਾਤੀ ਚੜ੍ਹਦੀ ਕਲਾ ਰੱਖੇ, ਭੰਡਾਰੇ ਭਰਪੂਰ ਰੱਖੇ।
ਵੀਹ ਰੁਪਏ
ਇੱਕ ਭਗਤ ਚੌਲਾਂ ਦਾ ਕੜਾਹਾ, ਚੌਲਾਂ ਦਾ ਕੜਾਹੇ ਦੀ ਦੇਗ ਕਹਿ ਗਿਆ ਵੀ ਭਗਤੋ ਆ ਲੋ ਰਸਦ ਬਚਾਓ।
ਜੈ ਮਾਤਾ,
ਜੈ ਮਾਤਾ ਦੀ।
ਸਵਾਮੀ ਪਰਮਾਨੰਦ ਜੀ ਦੇ ਸਮੂਹ ਸੇਵਾਦਾਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਲਗਾਇਆ ਜਾ ਰਿਹਾ ਹੈ। ਮਾਤਾ ਰਾਣੀ ਇਹਨਾਂ ਸੇਵਾਦਾਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸਵਾਮੀ ਪਰਮਾਨੰਦ ਮਹਾਰਾਜ, ਬੋਲ ਸਵਾਮੀ ਪਰਮਾਨੰਦ ਮਹਾਰਾਜ ਕੀ ਜੈ।
ਲੰਗਰ ਜ਼ਰੂਰ ਛਕ ਕੇ ਜਾਣਾ ਭਗਤ ਜੀ। ਇਹ ਮਹਾਮਾਈ ਦਾ ਪ੍ਰਸ਼ਾਦ ਹੈ ਭਗਤ ਜੀ, ਲੰਗਰ ਜ਼ਰੂਰ ਛਕ ਕੇ ਜਾਣਾ, ਲੰਗਰ ਜ਼ਰੂਰ ਛਕ ਕੇ ਜਾਣਾ ਮਾਤਾ ਦਾ। ਇਹ ਮਹਾਮਾਈ ਦਾ ਪ੍ਰਸ਼ਾਦ ਹੈ ਭਗਤ ਜੀ,
ਲੰਗਰ ਛਕ ਕੇ ਦਰਸ਼ਨ ਕਰੋ। ਵੀਹ ਰੁਪਏ ਗੁਪਤਦਾਨ, ਮਾਤਾ ਰਾਣੀ ਆਪੀ ਜਾਣੀ ਜਾਣ।
ਲੰਗਰ ਛਕ ਕੇ ਜਾਣਾ ਭਗਤ ਜੀ। ਜੈ ਮਾਤਾ ਦੀ।
ਜਿਨ੍ਹਾਂ ਖਜ਼ਾਨਾ ਚੋਂ ਮਾਇਆ ਆਈ ਹੈ, ਮਾਤਾ ਰਾਣੀ ਖਜ਼ਾਨੇ ਭਰਪੂਰ ਰੱਖਣਾ।
ਇੱਥੇ ਸੇਵਾ ਚੱਲ ਰਹੀ ਹੈ ਲੰਗਰ ਦੀ।
ਮਹਾਮਾਈ ਦੇ ਦਰਸ਼ਨ ਪ੍ਰਾਪਤ ਕਰਕੇ ਤੇ ਲੰਗਰ ਜ਼ਰੂਰ ਛਕ ਕੇ ਜਾਣਾ ਭਗਤ ਜੀ। ਇਹ ਮਹਾਮਾਈ ਦਾ ਪ੍ਰਸ਼ਾਦ ਹੈ ਭਗਤ ਜੀ।
ਵਾਹ ਜੀ ਵਾਹ,
ਮਹਾਮਾਈ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ। ਜੈ ਮਾਤਾ ਦੀ। ਲੰਗਰ ਛਕ ਕੇ ਜਾਣਾ ਭਗਤ ਜੀ।
ਜੈ ਮਾਤਾ ਦੀ, ਜੈ ਮਾਤਾ।
ਵਾਹ ਜੀ ਵਾਹ, ਜੈ ਮਾਤਾ।
ਮਹਾਮਾਈ ਦਾ ਪ੍ਰਸ਼ਾਦ ਹੈ
ਇਹ ਭੰਡਾਰਾ ਚੱਲ ਰਿਹਾ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ।
ਪ੍ਰਸ਼ਾਦ ਹੈ, ਲੰਗਰ ਜ਼ਰੂਰ ਛਕ ਕੇ ਜਾਣਾ। ਥੋੜਾ ਥੋੜਾ ਥੋੜਾ।
ਲੰਗਰ ਛਕ ਕੇ ਭੈਣ ਜੀ।
ਮਹਾਮਾਈ ਦਾ ਪ੍ਰਸ਼ਾਦ ਹੈ ਭਗਤ ਜੀ।
ਜੈ ਮਾਤਾ ਦੀ।
ਇਹ ਮਹਾਮਾਈ ਦੇ ਦਰਬਾਰ ਦੇ ਵਿੱਚੋਂ ਮਹਾਮਾਈ ਦਾ ਪ੍ਰਸ਼ਾਦ ਆ, ਲੰਗਰ ਜ਼ਰੂਰ ਛਕ ਕੇ ਜਾਣਾ।
ਵਾਹ ਜੀ ਵਾਹ।
ਅਸ਼ਟਭੁਜੀ ਲੰਗਰ ਕਮੇਟੀ ਵੱਲੋਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ। ਜੈ ਮਾਤਾ ਦੀ,
ਜੈ ਮਾਤਾ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਲੰਗਰ ਲੱਗਦਾ ਜੀ। ਮਾਤਾ ਦਾਤੀ ਦੇ ਦਰਬਾਰ ਇਹ ਲੰਗਰ ਲਾਇਆ ਜਾਂਦਾ ਹੈ।
ਜੈ ਮਾਤਾ ਦੀ।
ਸੌ ਰੁਪਇਆ ਮੇਰੀ ਛੋਟੀ ਭੈਣ ਜੈ ਮਾਤਾ।
ਜੈ ਮਾਤਾ ਦੀ। ਗਰਮ ਗਰਮ ਪੂਰੀ, ਗਰਮ ਗਰਮ ਸਬਜ਼ੀ, ਲੰਗਰ ਛਕ ਕੇ ਜੀ।
ਸੌ ਰੁਪਇਆ ਸਰਦਾਰ ਬਲਜੀਤ ਸਿੰਘ ਜੀ ਏਐਸਆਈ, ਉਹਨਾਂ ਵੱਲੋਂ ਸੌ ਰੁਪਏ ਲੰਗਰ ਦੇ ਵਿੱਚ ਹਿੱਸਾ ਪਾਉਂਦੇ ਨੇ।
ਪ੍ਰਸ਼ਾਦ ਜ਼ਰੂਰ ਛਕ ਕੇ ਜਾਣਾ ਭੈਣ ਜੀ, ਇਹ ਮਹਾਮਾਈ ਦਾ ਪ੍ਰਸ਼ਾਦ ਹੈ। ਪੰਜਾਹ ਰੁਪਏ ਹੋਰ ਗੁਪਤਦਾਨ ਮਹਾ ਕਲਿਆਣ, ਮਹਾਮਾਈ ਆਪੇ ਜਾਣੀ ਜਾਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅਸ਼ਟਭੁਜੀ ਲੰਗਰ ਕਮੇਟੀ ਵੱਲੋਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਜੀ ਇਹ। ਮਾਤਾ ਦੀ ਜੈ।
ਸੌ ਰੁਪਇਆ ਹੋਰ ਗੁਪਤਦਾਨ
ਕੇਸ਼ਵ ਟੈਲੀਕਾਮ ਇਹਨਾਂ ਵੱਲੋਂ ਬਹੁਤ ਸੇਵਾ, ਕੇਸ਼ਵ ਟੈਲੀਕਾਮ ਵੱਲੋਂ ਰੁਪਏ ਹੋਰ ਗੁਪਤਦਾਨ ਮਹਾ ਕਲਿਆਣ। ਭਗਤ ਜੀ, ਲੰਗਰ ਜ਼ਰੂਰ ਛਕ ਕੇ ਜਾਣਾ ਭੈਣ ਜੀ, ਭੈਣ ਜੀ ਲੰਗਰ ਜ਼ਰੂਰ ਛਕ ਕੇ ਜਾਣਾ, ਇਹ ਮਹਾਮਾਈ ਦਾ ਪ੍ਰਸ਼ਾਦ, ਲੰਗਰ ਜ਼ਰੂਰ ਛਕ ਕੇ ਜਾਣਾ।
ਇਹ ਜਲ ਦੀ ਸੇਵਾ ਚੱਲਦੀ ਹੈ ਮਾਤਾ ਦਾਤੀ ਦੇ ਦਰਬਾਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸੇਵਾ ਜਲ ਦੀ ਕੀਤੀ ਜਾਂਦੀ ਹੈ ਬਾਜੀਗਰ ਬਰਾਦਰੀ ਵੱਲੋਂ।
ਪੰਜਾਹ ਰੁਪਏ ਗੁਪਤਦਾਨ, ਮਾਤਾ ਰਾਣੀ ਆਪੇ ਜਾਵੇ।
ਜੈ ਮਾਤਾ ਦਾਤੀ ਦੀ। ਮਾਤਾ ਦਾਤੀ ਆਉਣ ਵਾਲੀਆਂ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਕਰੇ, ਇਹੀ ਅਰਦਾਸ ਕਰਦੇ ਹਾਂ। ਬੋਲ ਸੱਚੇ ਦਰਬਾਰ ਕੀ ਜੈ।